ਕੜ੍ਹੀ ਤੇ ਬਣੀ ਗਈ ਆ, ਚੱਲ।
ਕੀ ਬਣਾਇਆ ਈ ਅੱਜ?
ਰਮਨ, ਕਿਹਾ ਤਾਂ ਹੈਗਾ ਸੀ ਤੈਨੂੰ, ਕੜ੍ਹੀ ਧਰੀ ਆ।
ਮੈਂ ਤੈਨੂੰ ਕਿਹਾ ਤੇ ਹੈਗਾ ਸੀ ਮੈਂ ਕੜ੍ਹੀ ਨਹੀਂ ਖਾਣੀ ਹੈਗੀ।
ਮੈਂ ਕਿਹਾ ਤੈਨੂੰ ਸਪਰਿੰਗ ਰੋਲ ਮੰਗਾ ਦਿੰਨੀ ਆ ਬਾਹਰੋਂ। ਸ਼ਾਮੀਂ ਮੈਂ ਕਿਹਾ ਹੈ ਤੇਰੇ ਵੀਰ ਜੀ ਨੂੰ, ਲੈ ਆਉਂਦੇ ਆ। ਉਹਨਾਂ ਨੂੰ ਕਿਹਾ ਤੁਸੀਂ ਸਪਰਿੰਗ ਰੋਲ
ਮੈਨੂੰ ਭੁੱਖ ਹੋਣ ਲੱਗੀ ਆ, ਮੈਂ ਕਦੋਂ ਦੀ ਕਹਿ ਕੇ ਗਈ ਆ ਕਿ ਮੈਨੂੰ ਬਾਹਰੋਂ ਕੁਛ ਮੰਗਾ ਦੇ। ਤੇਰੀ ਵੀ ਉਹ ਗੱਲ ਕਿ ਇੱਕ ਕੰਨੀ ਘੇਸ ਮਾਰ ਲੈਨੀ, ਕਿਤੇ ਤੈਨੂੰ ਪੈਸਾ ਨਾ ਖਰਚ ਕਰਨਾ ਪਵੇ।
ਹਾਏ ਹਾਏ ਰਮਨ, ਕਿਉਂ ਏਦਾਂ ਕਰਦੀ ਆ? ਕਦੀ ਏਦਾਂ ਤੇਰੇ ਤੇ ਕੰਜੂਸੀ ਕੀਤੀ ਆ ਆਪਾਂ ਅੱਗੇ?
ਤੇ ਆ ਕੀ ਕਰਨ ਦੀ, ਕੰਜੂਸੀ ਕਰਨ ਦੀ ਆ? ਕੜ੍ਹੀ ਬਣਾ ਲਈ ਉਹ ਤੇ।
ਹਾਏ, ਤੇ ਹੁਣ ਤੂੰ ਨਾ ਖਾ, ਬਾਕੀਆਂ ਨੇ ਤੇ ਖਾਣੀ ਆ ਨਾ।
ਵਿਖਾ ਹਾਂ ਕਿੱਦਾਂ ਦੀ ਬਣਾਈ ਏ।
ਆ ਲੈ। ਖਾ ਕੇ ਵੇਖ।
ਮੰਗ ਮੰਗ ਕੇ ਚੀਜ਼ ਖਾਣੀ ਪੈਂਦੀ ਆ, ਇਹ ਨਹੀਂ ਕਿ ਕਿਤੇ ਆਪੇ ਬੰਦਾ ਲਿਆ ਦੇ।
ਤੇਰਾ ਆਪਣਾ ਘਰ ਆ ਰਮਨ, ਤੈਨੂੰ ਕਿਉਂ ਮੰਗਣੀ? ਤੂੰ ਦੱਸ ਪੁੱਤ, ਤੇਰਾ ਆਪਣਾ ਘਰ ਆ ਇਹ, ਬਗਾਨਾ ਥੋੜਾ ਵਾ ਤੇਰਾ।
ਆ ਮੈਂ ਨਹੀਂ ਖਾਣੀ, ਆ ਕਿਸੇ ਕੰਮ ਦੀ ਨਹੀਂ ਬਣੀ ਹੈਗੀ ਤੇ ਮੇਰੇ ਵਾਸਤੇ ਨਾ ਰੱਖੀਂ ਇਹ। ਬਾਹਰੋਂ ਕੋਈ ਮੰਗਾ ਦੇ, ਮੈਂ ਉਹ ਖਾ ਲੂੰਗੀ।
ਖਾ ਕੇ ਤੇ ਵੇਖ, ਲੂਣ ਲਾਣ ਤੇ ਵੇਖ ਉਹਦਾ।
ਖਾ ਲਈ ਮੈਂ, ਮੈਨੂੰ ਮਾਸਾ ਸਵਾਦ ਨਹੀਂ ਲੱਗੀ ਹੈਗੀ। ਤੈਨੂੰ ਤਾਂ ਬਣਾਉਣ ਦੀ ਜਾਚ ਨਹੀਂ ਹੈਗੀ, ਜੇ ਬਣਾਉਣ ਲੱਗੀ ਚੱਜ ਨਾਲ ਨੀਤ ਨਾਲ ਤੇ ਬਣਾ ਲਾ। ਮੈਨੂੰ ਬਾਹਰੋਂ ਕੁਛ ਮੰਗਾ ਦੇ, ਮੈਂ ਨਹੀਂ ਖਾਣਾ ਇਹ।
ਸਪਰਿੰਗ ਰੋਲ ਖਾਣੇ ਈ ਓ?
ਮੰਗਾ ਦੇ, ਮੰਗਾ ਦੇ ਉਹੀ।
ਵੇਖਾਂ ਭਲਾ ਕੀ ਨਹੀਂ ਸਵਾਦ ਬਣੀ। ਇੰਨੀ ਸਵਾਦ ਕੜ੍ਹੀ ਬਣੀ ਹੈ ਨਾ, ਜਾਣ ਬੁੱਝ ਕੇ ਹਰ ਚੀਜ਼ 'ਚ ਨੁਕਸ ਕੱਢਦੀ ਹੈ। ਪਤਾ ਨਹੀਂ ਇਹਨੂੰ ਕੀ ਬਿਮਾਰੀ, ਇਹਨੂੰ ਕੀ ਹੈ। ਐਡੀ ਸਵਾਦ ਬਣੀ ਆ, ਕਿਸੇ ਚੀਜ਼ ਦੀ ਕਮੀ ਨਹੀਂ। ਭਲਾ ਮੰਮੀ ਨੂੰ ਵਿਖਾਉਂਦੀ ਆ ਨਾ ਵੀ ਮਾੜੀ ਬਣੀ ਆ ਭਲਾ। ਆਦਤ ਪੈ ਗਈ ਇਹਨੂੰ, ਓਦਾਂ ਹੀ ਬਾਹਰ ਖਾਣ ਦੀ ਆਦਤ ਪੈ ਗਈ ਹੈ ਤੇ ਬਾਹਰ ਬਸ ਇਹਨੂੰ ਬਾਹਰ ਦਾ ਹੀ ਚਾਹੀਦਾ ਹੁਣ। ਪਤਾ ਨਹੀਂ ਮੈਂ ਕੇ ਆਈ ਆ, ਤੂੰ ਸ਼ਿਮਲੇ ਗਈ ਆ ਵੀ ਜਿਹੜੀ ਤੈਨੂੰ ਵੰਨ ਸਵੰਨੇ ਖਾਣੇ ਚਾਹੀਦੇ ਆ। ਕਦੀ ਆਹ ਦੇ ਦੋ, ਕਦੀ ਤੈਨੂੰ ਚਾਹ ਨਹੀਂ ਪਸੰਦ, ਤੈਨੂੰ ਕਦੀ ਕੜ੍ਹੀ ਨਹੀਂ ਪਸੰਦ, ਜਾੜ ਹੀ ਖਾਧੀ ਇਹਨੇ। ਦਫਾ ਕਰ, ਮੈਂ ਨਾ ਏਦਾਂ ਕਰਦੀ ਆ ਵੀ ਹੁਣ ਇਹਨੇ ਕੀ ਪਤਾ ਜੇ ਕਿੰਨੇ ਦਿਨ ਇੱਥੇ ਰਹਿਣਾ ਵਾ। ਪੁੱਛਦੀ ਆ, ਆ ਗਏ ਆ ਕਵਲ ਹੁਣੀ ਵੀ ਬਾਹਰ, ਤੇ ਪੁੱਛ ਕੇ ਆਉਣੀ ਆ ਇਹਨਾਂ ਨੂੰ ਵੀ ਚੱਲ ਮੈਂ ਜਾ ਹੀ ਆਵਾਂ ਪਿੰਡ ਚਾਰ ਦਿਨ, ਨਾਲੇ ਖਹਿੜਾ ਛੁੱਟੂ ਇਹਦੇ ਕੋਲ, ਨਾਲੇ ਕਰੂਗੀ, ਨਾਲੇ ਖਾਊਗੀ, ਇਹਨੂੰ ਪਤਾ ਲੱਗੂਗਾ ਵੀ ਕਿੱਦਾਂ ਕਰਕੇ ਖਾਈਦਾ ਵਾ। ਹਰ ਚੀਜ਼ 'ਚ ਨੁਕਸ ਕੱਢਣ ਦੀ ਆਦਤ ਪੈ ਗਈ ਹੈ ਕਿ ਇਹ ਵੀ ਕੁਛ ਕਹਿੰਦੇ ਹੀ ਨਹੀਂ ਆ ਇਹਨੂੰ, ਲਾਡਾਂ ਲਾਡਾਂ 'ਚ ਭੂਏ ਚੜਾਇਆ ਵਾ। ਤੇ ਹੁਣ ਕਾਹਦੇ ਲਾਡ ਇਹਦੇ ਨਾਲ, ਹੁਣ ਵਿਆਹੀ ਗਈ ਹੈ ਤੇ ਹੁਣ ਤੇ ਨਾ ਇਹਦੇ ਲਾਡ ਲਡਾਈ ਜਾਓ। ਸਾਰਾ ਕੁਝ ਕਰਨ ਦੇ ਬਾਵਜੂਦ ਜਾਣ ਬੁੱਝ ਕੇ ਨਖਰੇ ਕਰਦੀ ਰਹਿੰਦੀ ਹਰ ਚੀਜ਼ 'ਚ ਹੀ। ਚੱਲ ਚਾਹ ਦਵਾਂ, ਫੇਰ ਬੋਲਣ ਲੱਗ ਜਾਣਾ ਵਾ।
ਆ ਗਿਆ ਪੁੱਤ?
ਆਹ, ਆ ਗਏ ਕਿ।
ਗਿਆ ਹਾਂ ਪੁੱਤ ਤੂੰ ਰੈਲੀ ਤੇ, ਫਿਰ ਉੱਥੇ ਕੀ ਬਣਿਆ, ਹੋਇਆ ਮਸਲਾ?
ਕੁਝ ਨਹੀਂ ਉੱਥੇ ਮਸਲਾ ਹੱਲ, ਉੱਥੇ ਪੈਸੇ ਵੰਡਣ ਡਏ। ਏਦਾਂ ਹੀ ਆ ਕਿ ਜੋ ਆਹ ਮੰਡੀ ਸੁੱਟਿਆ ਆ, ਜੋ ਬਾਹਰ ਹੈਗਾ ਆ ਉਹ ਖੜਨਾ, ਜੋ ਉਹ ਮਿਲਣਾ।
ਕਾਲੇ ਹੋ ਗਏ ਨੇ ਝੋਨੇ ਵੀ ਐਰਕਾਂ।
ਝੋਨੇ ਮਾੜੇ ਆ ਫਿਰ ਐਰਕੀ ਕਿ ਕੁਝ ਹੜ੍ਹਾਂ ਨੇ ਮਾਰ ਛੱਡੇ ਆ, ਕੁਝ ਜ਼ਿਆਦਾ ਮੀਂਹ ਪੈਣ ਨਾਲ ਹੋ ਗਏ ਆ।
ਠੀਕ ਹੈ।
ਉਹਦੇ ਕਰਕੇ ਐਰਕੀ ਝਾੜ ਝੂੜ ਵੀ ਹਿਸਾਬ ਦੇ ਨਿਕਲਣੇ। ਝੋਨੇ ਝਾਨੇ ਤੇ ਅੱਗੇ ਉਸ ਤਰ੍ਹਾਂ ਦੇ ਨਿਕਲੇ ਆ। ਜੱਟਾਂ ਦਾ ਕੀ ਬਣਨਾ ਮਾਤਾ ਹੋਰ?
ਝੋਨੇ ਤੇ ਅੱਗੇ ਮਾੜੇ ਸੀ, ਰਹਿੰਦਾ ਖੂੰਹਦਾ ਰੱਬ ਨੇ ਮਾਰ ਛੱਡਿਆ। ਜੱਟ ਤੇ ਇਸ ਤਰ੍ਹਾਂ ਹੀ ਬਸ ਹੈਗਾ ਹੀ, ਮਾਰ ਮਾਰ ਆ ਜਾਂਦਾ।
ਕਾਲੇ ਪੈ ਗਏ ਨਾ ਝੋਨੇ, ਕਾਲੇ ਨਾ ਪੈਂਦੇ ਫਿਰ ਵੀ ਕੋਈ ਰੇਟ ਲੱਗ ਜਾਂਦਾ ਨਾ।
ਝਾੜ ਵੀ ਰੇਟ ਵੀ ਘੱਟ ਲੱਗਣਾ ਆ ਤੇ ਝਾੜ ਵੀ ਘੱਟ ਆ।
ਸੋਚਿਆ ਸੀ ਵੀ ਚੱਲ ਝੋਨੇ ਦਾ ਝਾੜ ਚੰਗਾ ਨਿਕਲ ਆਊਗਾ, ਕਿਤੇ ਬੂਹੇ ਬਾਹੇ ਲੱਗ ਜਾਣਗੇ।
ਉਹ ਆਹੋ, ਮਨ ਚ ਤੇ ਉਹ ਗੱਲ ਕਿ ਚੱਲ ਦਰਵਾਜ਼ੇ ਦਰੂਜੇ ਲਾਵਾਂਗੇ।
ਹਾਂ।
ਤੇ
ਜਾਪਦੀ ਗੱਲ ਨਹੀਂ ਬਣਨੀ।
ਗੱਲ ਫਿਰ ਇਸ ਤਰ੍ਹਾਂ ਹੀ ਆ ਕਿ ਫਿਰ ਮੁੜ ਕੇ ਆੜ੍ਹਤੀ ਕੋਲੋਂ ਚੁੱਕ ਚੁੱਕ ਕੇ ਵਿਆਜੀ ਪੈਸੇ ਤੇ ਲਾਵਾਂਗੇ ਤੇ ਉਹਦਾ ਫਾਇਦਾ ਕੋਈ ਨਹੀਂ ਹੈ।
ਉਹ ਤਾਂ ਫਿਰ ਓਨੀ
ਫਸਲ ਤੇ ਇੱਕ ਚੱਜ ਦੀ ਨਿਕਲ ਆਏ ਤੇ ਫੇਰ ਗੱਲ ਬਣਦੀ ਆ।
ਵਿਆਜ ਤੇ ਫਿਰ ਆੜ੍ਹਤੀਏ ਤੇ ਖਾ ਲੈਂਦੇ ਸਾਰਾ ਕੁਛ ਹੀ ਵਿਆਜ ਲਾ ਲਾ।
ਉਹੋ ਹੀ ਤੇ ਝੋਨੇ ਤੇ ਚਾਰ ਪੈਸੇ ਬਣਨੇ ਹੁੰਦੇ ਆ। ਕਣਕ ਤੇ ਫੇਰ ਮੁੜ ਕੇ ਜਾ ਕੇ ਕੁਝ ਘਰ ਰੱਖੀ ਜਾਂਦੀ, ਕੁਝ ਬੀਜ ਲਈ ਰੱਖੀ ਜਾਂਦੀ ਆ। ਤਾਂ ਕਰਕੇ
ਚਲੋ ਅੱਛਾ, ਜੋ ਕਰਮਾਂ 'ਚ।
ਉਹ ਸਾਰਿਆਂ ਦੇ ਨਾਲ ਹੀ ਆ ਕੇ। ਉਹ ਵੀ ਤੇ ਹੈ ਹੀ ਨਾ ਜਿਹੜੇ ਵਿਚਾਰੇ ਹੜ੍ਹ ਦੇ ਵਿੱਚ ਇੰਨਾ ਕੁਝ ਸਭ ਕੁਝ ਰੁੜ੍ਹ ਗਿਆ।
ਆਹੋ, ਤੇ ਉਹ ਕਈਆਂ ਦੇ ਘਰ ਨਹੀਂ ਰਹੇ ਵਿਚਾਰਿਆਂ ਦੇ ਰਹਿਣ ਨੂੰ।
ਕੋਈ ਨਹੀਂ ਮਾਤਾ, ਲੱਗ ਜਾਣਗੇ ਬੂਹੇ, ਜੇ ਐਡਾ ਤਗੜਾ ਕੰਮ ਰੱਬ ਨੇ ਕਰ ਦਿੱਤਾ ਹੈ ਤੇ ਦਰਵਾਜ਼ੇ ਨਾ ਲੱਗਣਗੇ? ਦਰਵਾਜ਼ੇ ਵੀ ਲੱਗ ਜਾਣਗੇ।
ਉਹ ਤੇ ਲਾਊਗਾ ਹੀ ਮਹਾਰਾਜ।
ਕੋਈ ਨਹੀਂ, ਤੰਦਰੁਸਤੀ ਚਾਹੀਦੀ ਹੈ।
ਪਰ ਉਹ ਮੈਨੂੰ ਇਹੀ ਕਿ ਚੱਲ ਸਰਦੀਆਂ ਆਉਣ ਡਈਆਂ ਤੇ ਸਰਦੀਆਂ ਤੋਂ ਪਹਿਲਾਂ ਪਹਿਲਾਂ ਲੱਗ ਜਾਂਦੇ।
ਚਲੋ ਉਹ ਵੀ ਵੇਖਾਂਗੇ ਨਾ, ਉਹ ਤੇ ਕਣਕੋਂ ਤਾਂ ਫਿਰ ਹੈ ਹੀ ਆ ਨਾ।
ਜੋ ਹੋਏਗਾ ਫਿਰ। ਹਾਂ, ਕਣਕੋਂ ਤੇ ਲੱਗ ਜਾਣਗੇ।
ਬਾਕੀ ਇਹ ਹੈ ਕਿ ਪ੍ਰਮਾਤਮਾ ਤੰਦਰੁਸਤੀ ਰੱਖੇ। ਤੰਦਰੁਸਤੀ ਹੋਏ ਤੇ ਸਾਰੇ ਕੰਮ ਹੋ ਜਾਂਦੇ ਆ।
ਚਲੋ ਕੋਈ ਨਹੀਂ।
ਕੋਈ ਨਹੀਂ, ਲਾ ਲਾਂਗੇ ਕਣਕੋਂ।
ਜੀਆਂ 'ਚ ਸੁੱਖ
ਕੋਈ ਨਹੀਂ, ਕੋਈ ਐਵੇਂ ਨਾ ਫਿਕਰ ਕਰਿਆ ਕਰ ਮਾਤਾ, ਕੋਈ ਨਹੀਂ, ਹੋ ਜਾਏਗਾ ਸਾਰਾ ਕੰਮ।
ਹਾਂਜੀ, ਆ ਗਏ ਹੋ?
ਆਹ, ਆ ਗਏ।
ਪਾਣੀ ਪੂਣੀ ਲਿਆਵਾਂ?
ਨਹੀਂ, ਪਾਣੀ ਪੀ ਕੇ ਆਇਆ ਮੈਂ।
ਚਾਹ ਪੀਣੀ ਜੇ?
ਪੀ ਲੈਨੇ ਚਾਹ।
ਅੱਛਾ, ਮੈਂ ਕਿਹਾ ਉਹ ਮੰਮੀ, ਮੈਂ ਸੋਚਣ ਡਈ ਸੀ ਕਿ ਹੁਣ ਰਮਨ ਆਈ ਆ ਤੇ ਉਹ ਜਾਣਾ ਵਾ ਮੈਂ ਦੋ ਚਾਰ ਦਿਨ ਪਿੰਡ, ਚੱਲ ਸਾਂਭ ਲੂਗੀ ਰਮਨ ਮਗਰੋਂ ਘਰ ਬਾਰ, ਤੇ ਚਲੋ ਦੋ ਚਾਰ ਦਿਨ ਜਾ ਆਉਣੀ ਆ।
ਰਮਨ ਨੂੰ ਪੁੱਛਿਆ?
ਰਮਨ ਨੂੰ ਕੀ ਪੁੱਛਣਾ ਵਾ, ਜੇ ਆਪੇ ਤੁਸੀਂ ਕੋਲ ਹੀ ਜੇ ਰਮਨ ਦੇ।
ਚੱਲ ਜਾ ਆ, ਕੋਈ ਗੱਲ ਨਹੀਂ, ਛੇਤੀ ਆ ਜੀਂ ਦਿਹਾੜੀ ਡੰਗ ਲਾ ਕੇ, ਹਨਾ।
ਮੰਮੀ, ਮੈਂ ਕਿਹਾ ਚਲੋ ਹੁਣ ਰਮਨ ਇੱਥੇ ਹੀ ਆ, ਮੈਂ ਦੋ ਚਾਰ ਦਿਨ ਜਾ ਆਉਣੀ ਆ। ਤੁਹਾਨੂੰ ਪਤਾ ਬੜਾ ਚਿਰ ਜਦੋਂ ਦਾ ਘਰ ਬਣ ਡਿਆ ਗਈ ਨਹੀਂ ਉਦੋਂ ਦੀ, ਤੇ ਹੁਣ ਮੈਂ ਭੱਜ ਨਾਲ ਹੀ ਚੱਲ ਚੱਲ ਜਾਂਦੀ ਆ। ਚੱਲ ਰਮਨ ਨੇ ਰਹਿਣਾ ਵਾ ਜੇ ਮਹੀਨਾ ਤੁਹਾਡੇ ਕੋਲ, ਚੱਲ ਮੈਂ ਮਹੀਨਾ ਤੇ ਨਹੀਂ, ਦੋ ਚਾਰ ਦਿਨ ਲਾ ਆਵਾਂ।
ਚੱਲ ਆ ਜਾ ਆ, ਕੋਈ ਗੱਲ ਨਹੀਂ।
ਆਹੋ।
ਛੇਤੀ ਆ ਜੀਂ ਨਾ, ਦੋ ਤਿੰਨ ਦਿਨ ਲਾ
ਜਾ ਆਉਣ ਤੋਂ ਅੱਗੇ ਮਿਸਤਰੀ ਮੁਸਤਰੀ ਲੱਗੇ ਸੀ।
ਹਾਂ, ਨਿਕਲਿਆ ਨਹੀਂ ਗਿਆ ਉਦੋਂ ਦਾ ਨਾ।
ਆਹੋ, ਤੇ ਰਮਨ ਨਾਲ ਗੁੱਸਾ ਨਾ ਕਰੇ, ਰਮਨ ਨੂੰ ਪੁੱਛ ਲਈਂ ਮਾੜਾ ਜਿਹਾ ਕਿ ਇਸ ਤਰ੍ਹਾਂ ਮੈਂ ਤਾਂ ਗਈ ਨਹੀਂ ਤੇ ਤੇਰੇ ਆਇਆ।
ਰਮਨ ਨੇ ਮੇਰੇ ਕਹਿਣ ਤੇ ਰਮਨ ਨੇ ਗੁੱਸਾ ਹੀ ਕਰਨਾ ਵਾ, ਤੁਸੀਂ ਉਹਨੂੰ ਸਮਝਾ ਲਿਓ।
ਹੋ ਚੱਲ ਤੂੰ ਵੀ ਪੁੱਛ ਲਾ ਨਾ ਇਹਨੇ ਨਾ।
ਨਾ, ਮੇਰੀ ਗੱਲ ਤੇ ਉਹਨੂੰ ਪਤਾ ਨਹੀਂ ਬਹੁਤੀ ਚੁੱਭ ਜਾਂਦੀ, ਮੈਂ ਤੇ ਕਹਿੰਦੀ ਕੁਛ ਨਹੀਂ ਆ, ਪਰ ਉਹ ਤੇ ਅੱਗੋਂ ਐ ਚਾਰੇ ਪੌਣ ਲੈ ਕੇ ਮੈਨੂੰ ਪੈ ਜਾਂਦੀ ਆ।
ਚੱਲ ਆਪੇ ਮੰਮੀ ਕਰ ਲੈਂਦੀ ਆ ਗੱਲ।
ਤਾਂਹੀਓ ਤਾਂ ਮੈਂ ਅੱਗੇ ਕਹਿ
ਉਹਨੂੰ ਵੀ ਹੁੰਦਾ ਨਾ ਫਿਰ ਕਿ ਚੱਲ ਮੈਂ ਆਈ ਆ ਤੇ ਮੈਂ ਵੀ ਰਵਾਂ।
ਆ ਨਹੀਂ, ਬਸ ਮੈਂ ਤਾਂ ਇੱਕ ਦੋ ਦਿਨ ਹੀ ਆ ਜਾਊਂਗੀ।
ਆ ਇੱਕ ਦੋ ਦਿਨ ਹੀ ਆ ਜੀਂ ਫਿਰ।
ਆਹੋ, ਛੇਤੀ ਆ ਜਾਣਾ ਵਾ, ਮੁੜ ਕੇ ਤੁਹਾਨੂੰ ਪਤਾ ਕਣਕਾਂ ਕੁਣਕਾਂ ਬੀਜਣੀਆਂ ਵਾ, ਫਿਰ ਉਹ ਵੀ ਟਾਈਮ ਲੱਗ ਜਾਣਾ ਵਾ ਉੱਧਰ।
ਤਾਂ ਕਰਕੇ ਛੇਤੀ ਆ ਜਾਊਂਗੀ, ਜ਼ਿਆਦਾ ਚਿਰ ਨਹੀਂ ਲਾਉਂਦੀ।
ਚਲੋ ਠੀਕ ਹੈ।
ਹੋਇਆ।
ਚਲੋ ਠੀਕ ਹੈ ਮੰਮੀ, ਫਿਰ ਮੈਂ ਹੋ ਜਾ ਤਿਆਰ, ਚੱਲ ਜਾ।
ਜਾਓ ਜਾਓ।
ਚਲੋ ਠੀਕ ਹੈ, ਓਕੇ। ਚਾਹ ਬਣਾ ਕੇ ਦਿੰਦੀ ਤੁਹਾਨੂੰ ਮੈਂ, ਰੁਕ ਜਾਓ। ਚੱਲ ਚਲੀਏ ਆਪਾਂ ਨਾਨਕੇ, ਹੁਣ ਭੂਈ ਕਰੂਗੀ ਕੰਮ, ਆਪਾਂ ਜਾਵਾਂਗੇ ਨਾਨਕੇ, ਠੀਕ ਆ? ਆਪਾਂ ਸੋਹਣੇ ਸੋਹਣੇ ਕੱਪੜੇ ਪਾਈਏ ਹੁਣ। ਚਲੀਏ ਨਾਨਕੇ? ਨਾਨਕੇ ਚਲੀਏ ਫਿਰ ਆਪਾਂ, ਭੂਈ ਆਪੇ ਸਾਰੇ ਕਾਬੂ ਆਊਗੀ, ਹੁਣ ਇੰਨਾ ਬੋਲਦੀ ਆ ਨਾ, ਆਪੇ ਨਾ ਦਿਮਾਗ ਸੈੱਟ ਹੋਊਗਾ, ਠੀਕ ਆ? ਠੀਕ ਆ? ਭੂਈ ਨੂੰ ਘਰੇ ਛੱਡ ਕੇ ਜਾਂਦੇ ਆ, ਠੀਕ ਆ? ਆਪੇ ਸਾਰੇ ਕੰਮ ਕਰੂਗੀ, ਨਾਲੇ ਇਹਨੂੰ ਪਤਾ ਲੱਗੂਗਾ ਕਿੱਦਾਂ ਕੰਮ ਕਰੀਦੇ ਆ, ਇਹਨੇ ਗੱਲਾਂ ਕਰਦੀ ਰਹਿੰਦੀ 24 ਘੰਟੇ ਮੈਨੂੰ, ਹਨਾ? ਸੋਹਣੇ ਸੋਹਣੇ ਕੱਪੜੇ ਪਾਉਣੇ ਆ। ਹੈਂ? ਬੋਲਦੀ ਨਹੀਂ ਆ। ਇੱਧਰ ਤੇ ਆ, ਅੱਗੇ ਤੂੰ ਵੀ ਚੱਲ ਨਾਨਕੇ ਦੇ ਚੱਕਰਾਂ ਵਿੱਚ ਨਹੀਂ ਜਾਣਾ, ਨਾਨਕੇ ਨਹੀਂ ਜਾਣਾ ਕੁੱਤਿਆ। ਚੱਲ ਚਲੀਏ। ਸੋਹਣੇ ਸੋਹਣੇ ਕੱਪੜੇ ਪਾ ਕੇ ਨਾਨਕੇ ਜਾਂਦੇ ਆ। ਲੈ ਮੈਂ ਆਪ ਕੱਪੜੇ ਦਿੰਦੀ ਆ, ਤੂੰ ਨਾ ਦਾਦੀ ਮੰਮਾ ਨੂੰ ਜਾਂ ਭੂਈ ਨੂੰ ਕਹਿ, ਮੈਨੂੰ ਨਾ ਦੂਜੇ ਕੱਪੜੇ ਪਾ ਦਿਓ, ਠੀਕ ਆ? ਇਹਨੂੰ ਆ ਨਾ ਕਹਿ ਸੋਹਣੇ ਕੱਪੜੇ ਪਾ ਦਿਓ ਮੈਨੂੰ, ਚੰਗਾ? ਕਹਿ ਦੇਂਗੀ? ਚੱਲ ਆ ਛੱਡ ਕੇ ਆਵਾਂ, ਕਹਿੰਦੀ ਆ ਵੀ ਕੱਪੜੇ ਪਾ ਦਿਓ, ਸੋਹਣੇ ਸੋਹਣੇ ਕੱਪੜੇ ਪਾ ਦਿਓ ਮੇਰੇ ਪੁੱਤ ਨੂੰ, ਸੋਹਣੇ ਸੋਹਣੇ ਕੱਪੜੇ ਪਾ ਦਿਓ ਮੇਰੇ ਪੁੱਤ ਨੂੰ। ਗੁੱਗੀ, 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 ਨਾਨਕੇ ਚੱਲੀਏ। ਮੰਮੀ, ਤੁਸੀਂ ਨਾ ਕੀਰਤ ਨੂੰ ਕੱਪੜੇ ਪਾ ਦਿਓ, ਓਨਾ ਚਿਰ ਮੈਂ ਆਪ ਤਿਆਰ ਹੋ ਜਾਂ। ਤੂੰ ਚਾਹ ਪੀਤੀ ਨਹੀਂ ਅਜੇ?
ਪੀ ਲੈਣ ਲੱਗੇ।
ਹਲੋ, ਇਹਨੂੰ ਪਾਓ ਆਪਣੇ ਪੋਤਰੇ ਨੂੰ ਕੱਪੜੇ ਤੇ ਮੈਂ ਫਿਰ ਹੋ ਜਾਂ, ਆਪ ਤਿਆਰ ਹੋ ਜਾਂ। ਮੈਂ ਕੱਪੜੇ ਖੋਲ ਤੇ ਬਟਨ ਬਟਨ, ਮੈਂ ਦੂਜੇ ਕੱਪੜੇ ਫੜਾ ਦੇਣੀ ਆ ਤੇ ਪਾ ਦਿਓ ਕੀਰਤ ਨੂੰ।
ਪਾ ਦਿੰਨੇ।
ਕਰ ਦਿਓ ਤਿਆਰ।
ਛੇਤੀ ਲੈ ਆਈਂ ਫਿਰ, ਇਹਦੇ ਬਿਨਾਂ ਨਹੀਂ ਸਾਡਾ ਜੀ ਲੱਗਣਾ।
ਹਾਂ, ਝੱਟ ਆ ਜਾਣਾ, 2 ਦਿਨ ਝੱਟ ਲੰਘ ਜਾਣੇ ਆ, 2 ਦਿਨ ਕਿੰਨੇ ਕੁ ਹੁੰਦੇ ਆ। ਤੁਹਾਡਾ ਲੱਗ ਜਾਣਾ ਵਾ, ਰਮਨ ਨੇ ਤੁਹਾਡਾ ਜੀ ਲਾਈ ਰੱਖਣਾ ਵਾ।
ਨਹੀਂ।
ਬਥੇਰਾ ਰੌਲਾ ਪਾਉਂਦੀ ਆ।
ਇਹ ਨਿਆਣਾ ਨਾ ਨਿੱਕਾ ਆ, ਇਹਦੇ ਨਾਲ।
ਤਾਂ ਇਹ ਕਹਿੰਦੀ ਉਹਨੇ ਬਥੇਰਾ ਰੌਲਾ ਪਾਉਣਾ ਰਮਨ ਨੇ, ਤੁਹਾਡਾ ਜੀ ਲੱਗ ਜਾਣਾ ਵਾ।
ਛੇਤੀ ਆ ਜਿਓ।
ਪਾ ਦਿਓ ਕੱਪੜੇ ਫਿਰ, ਛੇਤੀ ਤਿਆਰ ਕਰ ਦਿਓ, ਚੰਗਾ?
ਪਾ ਦੇਣੀ, ਪਾ ਦੇਣੀ ਆ, ਥੋੜ੍ਹੀ ਚਾਹ ਰਹਿ ਗਈ, ਪੀ ਲਾ।
ਓਕੇ, ਆਹ ਸੂਟ ਪਾ ਲੈਣੀ ਆ, ਸੋਹਣਾ ਲੱਗਦਾ, ਨਾਲੇ ਮੰਮੀ ਹੁਣੀ ਕਹਿੰਦੇ ਹੁੰਦੇ ਵੀ ਆਹ ਸੂਟ ਤੈਨੂੰ ਬੜਾ ਜੱਚਦਾ ਵਾ। ਮੈਂ ਕਿਹਾ ਪਾ ਲੈਣੀ ਆ।
ਚਲੋ ਠੀਕ ਆ ਸੋਨੇ, ਜਾਓ ਤੁਸੀਂ ਆਪਣੀ ਡਿਊਟੀ ਕਰ ਲਓ। ਹਾਂ ਠੀਕ ਆ, ਕੋਈ ਨਹੀਂ, ਲਾ ਦਾਂਗੀ ਬਾਅਦ ਚ ਫੇਰ ਫੋਨ। ਠੀਕ ਆ। ਚਲ, ਇਹਨੂੰ ਵੇਖਾਂ ਮਹਾਰਾਣੀ ਕੀ ਕਰਨ ਡਈ ਆ। ਮੰਮੀ ਕਿੱਥੇ? ਹੈਂ? ਇਹ ਇੰਨਾ ਤਿਆਰ ਹੋ ਕੇ ਕਿੱਧਰ ਚੱਲੀ ਆ? ਲੱਗਦਾ ਕੱਲ ਜਿਹੜੀ ਬੇਇੱਜ਼ਤੀ ਕੀਤੀ ਸੀ ਜਾਂ ਇਹਨੂੰ ਕੋਈ ਗੱਲ ਕੀਤੀ ਸੀ ਨਾ, ਤੇ ਉਹਦਾ ਅਸਰ ਹੋਇਆ ਈ ਇਹਨੂੰ ਥੋੜਾ ਬਹੁਤਾ। ਅੱਜ ਤੇ ਮਨੇਰੇ ਤਿਆਰ ਹੋ ਕੇ ਬਹਿ ਗਈ। ਆਂਦੀ ਹੋਣੀ ਆ ਕਿ ਮੈਨੂੰ ਗੱਲਾਂ ਕੀਤੀਆਂ ਵਾ ਤੇ ਚੱਲ ਮੈਂ ਤਿਆਰ ਹੋ ਕੇ ਬਹਿ ਜਾ। ਪੁੱਛਾਂ ਸਹੀ ਕਿ ਅੱਜ ਕਿਉਂ ਇੰਨਾ ਤਿਆਰ ਹੋ ਕੇ ਬਹਿ ਗਈ? ਜੇ ਅੱਜ ਤਿਆਰ ਹੋਈ ਤੇ ਕਿੰਨਾ ਫੱਬਣ ਡਈ ਓ ਅੱਜ, ਨਹੀਂ ਤੇ ਕੰਮ ਵਾਲੀ ਬਣ ਕੇ ਰਹਿੰਦੀ ਹੁੰਦੀ ਸੀ। ਅੱਜ ਕਿਤੇ ਮਾਸਾ ਪੂਰਾ ਚੰਗੀ ਤੇ ਲੱਗਣ ਡਈ। ਪੁੱਛਾਂ ਤਾਂ ਸਹੀ ਇਹਨੂੰ।
ਹਾਂ।
ਚੱਲ ਤਿਆਰ ਹੋ ਗਈ ਮੈਂ ਤੇ ਹੁਣ। ਪਰਸ ਕਿੱਥੇ ਮੇਰਾ?
ਹਾਂਜੀ ਮੈਡਮ ਜੀ, ਬੜਾ ਤਿਆਰ ਹੋਏ ਜੀ ਅੱਜ।
ਆਹੋ, ਤੇ ਆਪੇ ਤੂੰ ਕਹਿੰਦੀ ਮੈਂ ਤਿਆਰ ਹੋ ਕੇ ਨਹੀਂ ਰਹਿੰਦੀ। ਹੁਣ ਮੈਂ ਕਿਹਾ ਅੱਜ ਮੈਂ ਹੁਣ ਪਿੰਡ ਪੁੰਡ ਜਾਵਾਂ, ਘੁੰਮ ਫਿਰ ਆਵਾਂ।
ਕਿੱਥੇ ਜਾਵਾਂ?
ਪਿੰਡ ਚੱਲੀ ਮੈਂ।
ਅੱਛਾ, ਪੇਕੇ ਚੱਲੀ ਆ?
ਤੇ ਹੋਰ।
ਹੱਦ ਹੋਈ ਹੈ, ਮੈਂ ਆਈ ਆ ਤੇ ਤੂੰ ਪੇਕੇ ਤੁਰ ਚੱਲੀ ਆਂ।
ਹਾਏ ਹਾਏ, ਤੇ ਮੰਮੀ ਕਹਿੰਦੇ ਜਾ ਆ ਦੋ ਦਿਨ, ਮੰਮੀ ਕਹਿੰਦੇ ਰਮਨ ਆਈ ਹੈ, ਤੇ ਤੇਰੇ ਵੀਰ ਜੀ ਵੀ ਕਹਿੰਦੇ ਕਿ ਰਮਨ ਆਈ, ਕੋਈ ਨਹੀਂ ਚੱਲ ਜਾ ਤੂੰ।
ਆਹੋ, ਮੰਮੀ ਨੇ ਕਹਿ ਦਿੱਤਾ ਤੇ ਜਾ ਆ। ਮੈਂ ਸੂਟ ਲਿਆਈ ਆ, ਮੇਰਾ ਸੂਟ ਸੀ ਦੇ ਚੁੱਪ ਕਰਕੇ, ਠੀਕ ਹੈ ਨਾ? ਹਜੇ ਨਹੀਂ ਜਾਣਾ ਜੁਣਾ ਪੇਕੇ, ਮੈਂ ਜਾਊਂਗੀ ਤੇ ਫਿਰ ਉਹ ਤੋਂ ਬਾਅਦ ਚੱਲ ਜੀ।
ਹਾਏ, ਤੂੰ ਆਈ ਹੈ ਦੋ ਦਿਨ।
ਪਖੰਡ ਫੜਿਆ ਕਿੱਦਾਂ।
ਤੂੰ ਦੋ ਦਿਨ ਆਈ ਹੈ, ਮੈਂ ਜਾ ਆਉਂਦੇ ਵੀ।
ਨਹੀਂ ਨਹੀਂ, ਹੈ ਨਹੀਂ ਜਾਣਾ।
ਰਮਨ, ਏਦਾਂ ਨਾ ਕਰ ਵੀ ਤੂੰ, ਆਹ ਗੱਲ ਥੋੜਾ ਬਣਦੀ ਤੇਰੇ ਲਈ। ਤੂੰ ਜਿਹੜਾ ਵੀ ਜਦੋਂ ਵੀ ਤੂੰ 24 ਘੰਟੇ ਠੇਕਾ ਲੈ ਲਿਆ ਮੈਨੂੰ ਤੰਗ ਕਰਨ ਦਾ।
ਤੂੰ ਲੈਣਾ, ਮੈਂ ਤੈਨੂੰ ਕੀ ਕਹਿਣ ਡਈ ਆ? ਮੈਂ ਕੋਈ ਤੰਗ ਕੀਤਾ ਵਾ? ਮੈਂ ਬਸ ਇੰਨਾ ਕਿਹਾ ਕਿ ਨਹੀਂ ਜਾਣਾ ਹੈਗਾ ਪੇਕੇ ਤੇ ਨਹੀਂ ਜਾਣਾ ਹੈਗਾ। ਮੈਂ ਆਈ ਆ, ਮੇਰੇ ਹੁੰਦਿਆਂ ਨਹੀਂ ਜਾਣਾ ਹੈਗਾ, ਬਾਅਦ ਚ ਚੱਲ ਜੀ। ਮੈਂ ਸੂਟ ਲਿਆਂਦੇ ਆ ਨਾ ਕੱਲ, ਤੇ ਉਹ ਮੇਰੇ ਸੀ ਦੇ, ਠੀਕ ਹੈ ਨਾ?
ਤੇਰਾ ਹੀ ਤੇ ਮੈਂ ਲਾਹ ਲੈਂਦੀ ਆ ਕਿ ਤੂੰ ਆਈ ਆ ਤੇ ਚੱਲ ਮੈਂ ਦੋ ਦਿਨ ਜਾ ਆਉਣੀ, ਤੂੰ ਚੱਲ ਤੂੰ ਕੰਮ ਘਰ ਸਾਂਭ ਲੇਂਗੀ ਉਹ।
ਹੈਂ? ਮੇਰੀ ਗੱਲ ਸੁਣ ਲਾ, ਕਿਤੇ ਨਹੀਂ ਹੋ ਜਾਣਾ, ਬੰਦਿਆਂ ਵਾਂਗ ਤੇ ਇੱਥੇ ਬਹਿ ਜਾ, ਐਵੇਂ ਕਪੱਤ ਨਾ ਕਰਾਈ।
ਰਮਨ, ਤੈਨੂੰ ਹੱਦ ਹੋ ਗਈ ਤੇਰੇ ਵਾਲੀ। ਦੱਸ ਤੈਨੂੰ ਤੇਰੇ ਮੈਂ ਪੁੱਛਿਆ ਵਾ ਮੰਮੀ ਹੁਣਾਂ ਨੂੰ ਕਿ ਮੈਂ ਜਾਣਾ ਵਾ।
ਹਾਏ ਨੀ, ਕਿੰਨਾ ਦਿਮਾਗ ਖਾਨੀ ਆ ਤੇ ਮੈਂ ਤੈਨੂੰ ਕਹਿ ਦਿੱਤਾ ਕਿ ਨਹੀਂ ਜਾਣਾ ਹੈਗਾ, ਚੁੱਪ ਕਰਕੇ ਬਹਿ ਜਾ ਇੱਥੇ। ਜਾਣਾ ਵਾ ਪੇਕੇ ਜਾਣਾ ਆ, ਇੰਨੀ ਐਕਟਿੰਗ ਨਾ ਕਰ, ਠੀਕ ਹੈ ਨਾ? ਤੈਨੂੰ ਧੱਕੇ ਧੁੱਕੇ ਨਹੀਂ ਮਾਰੇ ਹੈਗੇ।
ਰਮਨ, ਬਦਤਮੀਜ਼ੀ ਦੀ ਹੱਦ ਹੁੰਦੀ ਆ ਹਰ ਚੀਜ਼ ਦੀ।
ਲੈ ਦੱਸ, ਕਿਹੜੀ ਬਦਤਮੀਜ਼ੀ ਮੈਂ ਤੇਰੇ ਨਾਲ ਕੀਤੀ ਹੈ? ਜਦੋਂ ਮੈਂ ਕਿਹਾ ਨਹੀਂ ਜਾਣਾ ਤੇ ਨਹੀਂ ਜਾਣਾ ਹੈਗਾ, ਗੱਲ ਖਤਮ।
ਤੂੰ ਤਾਂ ਹੱਦ ਕਰਨ ਡਈ ਆ।
ਪੇਕੇ ਜਾਣਾ ਵਾ ਇਹਨੇ।
ਤੈਨੂੰ ਪਤਾ ਨਹੀਂ ਲੱਗਦਾ ਕਿ ਤੂੰ ਕਿੰਨੇ ਥਾਂ ਵੱਡੀ ਆ ਤੇਰੇ ਨਾਲ, ਤੇ ਫਿਰ ਵੀ ਤੂੰ ਆ ਤੇਰੀ ਹੱਥ ਚਲਾਕੀਆਂ ਤੇ ਆ ਗਈ ਆ ਤੂੰ।
ਤੇ ਮੈਂ ਕੀ ਕਰਾਂ ਵੱਡੀ ਆ ਤੇ ਮੈਂ ਵੀ ਆਖਾਂ ਕਿ ਇੰਨੀ ਤਿਆਰ ਹੋ ਕੇ ਕਿੱਦੋਂ ਬਹਿ ਗਈ ਆ, ਇਹ ਤੇ ਕਦੀ ਬਹਿੰਦੀ ਨਹੀਂ ਹੁੰਦੀ ਜਿੰਨੀ ਤਿਆਰ ਹੋ ਕੇ ਬਹਿ ਗਈ। ਮੈਂ ਸਗੋਂ ਆਖਿਆ ਕਿ ਕੱਲ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਉਹਦਾ ਅਸਰ ਹੋ ਗਿਆ ਇਹਨੂੰ।
ਆ ਤੇਰਾ ਕੋਈ ਕੰਮ ਹੈ ਵੀ ਹੱਥ ਚਲਾਕੀ ਕਰਨਾ? ਦੱਸ ਤੂੰ ਇਹ ਤੇ ਵੇਖ ਲੈ, ਤੂੰ ਮੂੰਹ ਨਾਲ ਜ਼ਬਾਨ ਨਾਲ ਗੱਲ ਕਰ ਮੇਰੇ ਨਾਲ ਜਿਹੜੀ ਕਰਨੀ ਆ।
ਮੈਨੂੰ ਕੁਛ ਨਹੀਂ ਪਤਾ, ਠੀਕ ਹੈ ਨਾ? ਇੱਥੇ ਬਹਿ ਜਾ ਚੁੱਪ ਕਰਕੇ, ਮੈਂ ਸੂਟ ਲਿਆਂਦੇ, ਮੇਰੇ ਸੂਟ ਸੀ ਕੇ ਦੇ, ਠੀਕ ਹੈ ਨਾ?
ਤੂੰ ਤਾਂ ਏਦਾਂ ਕਰਦੀ ਕਿ ਵੱਡੀ ਨਨਾਣਾ ਵੀ ਨਹੀਂ ਏਦਾਂ ਕਰਦੀਆਂ, ਤੂੰ ਮੇਰੇ ਤੋਂ ਛੋਟੀ ਹੋਣ ਕਰਕੇ ਤੂੰ ਫੇਰ ਸਿਰ ਤੇ ਚੜ੍ਹਦੀ ਜਾਂਦੀ ਹੈ ਮੇਰੀ।
ਲੈ ਦੱਸ, ਮੈਨੂੰ ਨਹੀਂ ਤੇਰੀਆਂ ਇਹਨਾਂ ਗੱਲਾਂ ਦਾ ਕੋਈ ਅਸਰ ਹੋਣਾ, ਠੀਕ ਹੈ ਨਾ? ਚੁੱਪ ਕਰਕੇ ਤੇ ਬਹਿ ਜਾ ਇੱਥੇ।
ਪਰ ਹੱਦ ਹੁੰਦੀ, ਤੂੰ ਸਿਰ ਤੇ ਨਾ ਚੜੀ ਚੱਲ ਮੇਰੇ ਇਹਦੇ ਮਤਲਬ।
ਮੇਰੇ ਸਿਰ ਤੇ ਤਾਂ ਤੂੰ ਚੜਨ ਦੀ
ਚੁੱਪ ਕੀਤੀ ਆ ਤੇ ਤੂੰ ਸਿਰ ਤੇ ਚੜ੍ਹਦੀ ਜਾਂਦੀ, ਮੇਰੇ ਸਿਰ ਚੜ੍ਹ ਚੜ੍ਹ ਨੱਚਦੀ ਆ ਤੂੰ ਹੁਣ ਰੋਜ਼।
ਆ। ਜੋੜੇ ਹੱਥ, ਚੁੱਪ ਕਰਕੇ ਬਹਿ ਜਾ, ਨਹੀਂ ਜਾਣਾ ਹੈਗਾ ਕਿਤੇ, ਠੀਕ ਹੈ ਨਾ?
ਹਾਂ,
ਗੱਲ ਖਤਮ।
ਜਾਣਾ ਵਾ ਫਿਰ ਮੈਂ। ਤੂੰ ਇਹ ਚੀਜ਼ ਤੇ ਆਈ ਸਾਰੀ ਉਮਰ ਰਮਨ ਮੈਂ ਹੁਣ ਏਦਾਂ ਨਹੀਂ ਕੱਟਣੀ।
ਤੇ ਮੈਂ ਜਾ
ਤੂੰ ਤੇਰੇ ਜਦੋਂ ਇੱਥੇ ਤੂੰ ਉਹ ਵੀ ਤੇਰਾ ਇਹੋ ਹਾਲ ਹੀ, ਹੁਣ ਤੇਰਾ ਫੇਰ ਇਹੋ ਹਾਲ ਹੋ ਗਿਆ ਵਾ।
ਕਿਹੜੇ ਵੇਲੇ ਮੈਂ ਤੈਨੂੰ ਤੰਗ ਕੀਤਾ ਨੀ?
ਤੇ ਆ ਕੀ ਆ ਇੰਨਾ ਤੂੰ ਬੋਲਦੀ ਆ?
ਆ ਕੀ ਆ? ਤੇ ਮੈਂ ਇੰਨਾ ਹੀ ਕਿਹਾ ਸੀ ਕਿ ਮੈਂ ਆਈ ਆ ਮਹੀਨਾ ਇੱਕ ਤੇ ਨਹੀਂ ਜਾਣਾ ਹੈਗਾ। ਮੈਂ ਤੈਨੂੰ ਕੀ ਕਹਿ ਦਿੱਤਾ? ਕੋਈ ਫੱਟ ਮਾਰ ਦਿੱਤਾ ਵਾ?
ਤੂੰ ਕਿਉਂ ਆਈ ਆ ਫਿਰ? ਤੂੰ ਵੀ ਨਹੀਂ ਆਉਣਾ?
ਲੈ ਦੱਸ, ਮੈਂ ਸਾਲ ਡੇਢ ਸਾਲ ਬਾਅਦ ਆਈ, ਉਹ ਵੀ ਤੈਨੂੰ ਚੁਭਣ ਡਿਆ ਵਾ।
ਹੱਦ ਹੁੰਦੀ ਆ, ਹਰ ਹਰ ਚੀਜ਼ ਦੀ ਹੱਦ ਹੁੰਦੀ, ਤੂੰ ਲਿਮਟ ਹੀ ਪਾਰ ਕਰ ਜਾਂਦੀ।
ਤੈਨੂੰ ਤੇ ਇਹੋ ਹੀ ਸਾੜਾ ਕਿ ਆ ਕੇ ਉਹ ਗਈ ਨਾ।
ਚੱਲ ਅੱਗੇ ਤੂੰ ਜ਼ਬਾਨ ਨਾਲ ਬੋਲਦੀ ਆ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਪਰ ਹੁਣ ਤੂੰ ਤਾਂ ਹੱਥ ਚਲਾਕੀ ਤੇ ਆ ਗਈ ਆ।
ਮੈਂ ਕਿਹੜੇ ਵੇਲੇ ਹੱਥ ਚਲਾ ਕੇ ਕੀਤੀ?
ਆ ਕੀ ਕੀਤਾ ਤੂੰ? ਧੱਕਾ ਮਾਰਿਆ ਵਾ।
ਲੈ ਦੱਸ, ਮੈਂ ਤਾਂ ਭਾਇਆ ਹੀ ਆ, ਚੁੱਪ ਕਰਕੇ ਬਹਿ ਜਾ।
ਆਹੋ, ਕੱਲ ਨੂੰ ਤੂੰ ਚਪੇੜ ਵੀ ਮਾਰ ਲਈ ਮੇਰੇ ਮੂੰਹ ਤੇ, ਉਹ ਵੀ ਤੂੰ ਕਹਿਣਾ ਵੀ ਮੈਂ ਨਹੀਂ ਮਾਰੀ।
ਹਾਂ, ਮੈਂ ਨਹੀਂ ਮਾਰਦੀ ਹੈਗੀ ਤੇਰੇ ਚਪੇੜਾ, ਚਪੇੜਾ ਮਾਰਨੀ ਆ ਤੈਨੂੰ।
ਹਾਂ, ਮਾਰਦੀ ਨਹੀਂ ਤੂੰ। ਮੈਂ ਕਹਿੰਨੀ ਮੰਮੀ ਨੂੰ ਵੀ ਆ ਮੇਰੇ ਕੋਲ ਨਹੀਂ ਹੁਣ ਸਹਿਆ ਜਾਂਦਾ ਤੇਰਾ ਇੰਨਾ ਜ਼ਿਆਦਾ।
ਚੱਲ ਜਾ ਜਾ, ਜਾ ਕੇ ਦੱਸ ਕੇ ਆ, ਫਿਰ ਮੈਂ ਵੇਹਨੀ।
ਆ ਜਾ ਜਾ ਦੱਸ ਕੇ ਆ।
ਹੱਦ ਹੋਈ ਪਈ, ਇਹਨੂੰ ਮੈਂ ਕਿਹੜੇ ਵੇਲੇ ਕੁਛ ਕਿਹਾ ਵਾ?
ਕਿੱਦਾਂ ਦੀ ਚੜੇਲ ਜਿਹੀ ਟੱਕਰੀ ਆ ਮੈਨੂੰ। ਮੰਮੀ ਕੁਛ ਨਹੀਂ ਕਹਿੰਦੇ ਇਹਨੂੰ ਵੀ। ਦੱਸ ਮੈਂ ਆਪਣੇ ਪੇਕੇ ਵੀ ਨਹੀਂ ਜਾਣਾ ਹੁਣ।
ਨੀ ਤੁਹਾਨੂੰ ਕੀ ਹੋਇਆ? ਤੁਸੀਂ ਕੀ ਪਖੰਡ ਬਣਾਇਆ ਹੋਇਆ ਹੈ? ਨੀ ਤੈਨੂੰ ਵੀ ਨੀ ਸ਼ਰਮ ਆਉਂਦੀ? ਵੱਡੀ ਏ, ਅਕਲ ਕਰ ਲਾ ਕੋਈ।
ਮੰਮੀ ਮੈਂ ਕੀ ਕਰਾਂ, ਮੈਨੂੰ ਧੱਕਾ ਮਾਰ ਕੇ ਬੈੱਡ ਤੇ ਸੁੱਟ ਕੇ ਗਈ ਆ ਵੀ।
ਤੇ ਤੂੰ ਵੀ ਕੁਛ ਕਿਹਾ ਹੋਊਗਾ ਉਹਨੂੰ, ਐਵੇਂ ਧੱਕਾ ਮਾਰਤਾ ਉਹਨੇ ਤੈਨੂੰ?
ਮੈਂ ਕੁਝ ਨਹੀਂ ਕਿਹਾ, ਕਹਿੰਦੀ ਪਿੰਡ ਨਹੀਂ ਜਾਣਾ, ਮੈਂ ਤੁਹਾਨੂੰ ਪੁੱਛ ਕੇ ਚੱਲੀ ਆ ਪਿੰਡ।
ਤੈਨੂੰ ਤਾਂ ਮੈਂ ਪਹਿਲਾਂ ਕਿਹਾ ਸੀ ਵੀ ਉਹਨੂੰ ਕੁੜੀ ਨੂੰ ਪੁੱਛ ਲਾ, ਉਹ ਇੰਨੇ ਚਿਰ ਬਾਅਦ ਆਈ ਆ ਤੇ ਤੂੰ ਹੁਣ ਗਾਂਹ ਆਪਣੇ ਪੇਕਿਆਂ ਨੂੰ ਤੁਰ ਪਈ।
ਤੇ ਮੰਮੀ ਜਿੱਦਾਂ ਦੀ ਆਈ ਮੇਰਾ ਜੀਣਾ ਹਰਾਮ ਕੀਤਾ ਤੇ ਮੈਂ ਕੀ ਕਰਾਂ? ਮੈਂ ਇੱਧਰ ਜਾਨੀ ਤਾਂ ਗੱਲਾਂ ਕਰਦੀ, ਇੱਧਰ ਜਾਨੀ ਤਾਂ ਗੱਲਾਂ ਕਰਦੀ ਆ। ਔਰ ਕੁੜੀ ਨੂੰ ਪੁੱਛ ਪੁੱਛ ਕੇ ਮੈਂ ਜਾਇਆ ਕਰੂੰਗੀ ਹਰ ਥਾਂ।
ਗੱਲ ਜਰਾ ਜਰ ਲਿਆ ਕਰੋ ਇੱਕ ਦੂਜੇ ਦੀ, ਕੁਛ ਨਹੀਂ ਹੋ ਚੱਲਿਆ।
ਮੰਮੀ ਯਾਰ ਕਦੀ
ਉਹ 4 ਦਿਨ ਕੁੜੀ ਆਈ ਆ, ਤੂੰ ਉਸ ਦਿਨ ਦੀ ਬਸ ਉਹਦੇ ਮਗਰ ਚੜੀ ਏ, ਅੱਤ ਕਰੀ ਜਾਨੀ, ਅੱਤ ਕਰੀ ਜਾਨੀ। ਕੀ ਹੋ ਗਿਆ ਤੈਨੂੰ? ਉਹਨੇ ਕਹਿਤਾ ਵੀ ਨਾ ਜਾ, ਪਿਆਰ ਨਾਲ ਹੀ ਕਹਿਣ ਡਈ ਤੈਨੂੰ ਵੀ ਭਾਬੀ ਮੇਰਾ ਜੀ ਨੀ ਲੱਗਦਾ ਤੇਰੇ ਬਿਨਾਂ, ਤੂੰ ਨਾ ਜਾ।
ਮੰਮੀ ਪਿਆਰ ਨਾਲ ਇਹ ਕਹਿੰਦੀ ਹੈ ਜੀ ਨਹੀਂ ਲੱਗਦਾ। ਇਹ ਮੈਂ ਸੂਟ ਲੈ ਕੇ ਆਈ, ਮੈਂ ਸੂਟ ਸੀ ਕੇ ਦਾ ਧੱਕਾ ਮਾਰ ਕੇ ਇੰਨੀ ਜ਼ੋਰ ਦੀ ਬੈੱਡ ਤੇ ਸੁੱਟ ਕੇ ਗਈ ਹੈ। ਤੁਹਾਨੂੰ ਵੀ ਪਤਾ ਹੈ ਜੇ ਸੱਟ ਫੇਟ ਲੱਗ ਗਈ ਕੌਣ ਜ਼ਿੰਮੇਵਾਰ ਹੈ?
ਅਕਲ ਕਰਿਆ ਕਰ ਰਾਜ ਥੋੜੀ ਜੀ, ਤੈਨੂੰ ਮਾਸਾ ਨਹੀਂ ਅਕਲ ਹੈਗੀ। ਪਤਾ ਨਹੀਂ ਆ ਕੀ ਸੇ ਉੱਤੇ ਖੋਪਰਾ ਚੁੱਕੀ ਫਿਰਦੀ ਏ।
ਮੰਮੀ ਤੁਸੀਂ ਵੀ ਮੇਰੇ ਦੁਆਲੇ ਆ ਜਾਓ ਹੱਦ ਹੋ ਗਈ ਤੁਸੀਂ ਉਹਨੂੰ।
ਤੇ ਤੂੰ ਵੱਡੀ ਏ, ਤੇਰੇ ਦੁਆਲੇ ਹੋਊਂਗੀ, ਤੈਨੂੰ ਐਡਜਸਟ ਕਰਨਾ ਨਹੀਂ ਆਉਂਦਾ 4 ਦਿਨ?
ਵੱਡੀ ਵੱਡੀ ਹਰ ਤਰ੍ਹਾਂ ਐਡਜਸਟ ਕਰੀ ਜਾਵੇ। ਉਹਦੀ ਜ਼ਬਾਨ ਐਡੀ ਵੀ ਗਿੱਠ ਲੰਬੀ ਜ਼ਬਾਨ ਲਵਾਈ, ਜ਼ਬਾਨ ਤੇ ਉਹਦੀ ਹੈਗੀ ਹੈਗੀ ਸੀਗੀ, ਉੱਤੋਂ ਉਹਦੇ ਹੱਥ ਚਲਾਕੀ ਵੀ ਸ਼ੁਰੂ ਹੋ ਗਈ ਆ ਉਹਦੀ। ਕਿੰਨਾ ਕੁ ਸਹਿਣ ਕਰੀ ਜਾਵਾਂ ਮੈਂ ਉਹਦੀ ਹਰ ਗੱਲਾਂ?
ਧੱਕਾ ਮਾਰਿਆ ਉਹਨੇ, ਉਂਝ ਤੈਨੂੰ ਬਹਿਣ ਲਈ ਕਿਹਾ ਹੋਊਗਾ।
ਹਾਂ ਬਹਿਣ ਲਿਖਿਆ ਹੋਊਗਾ। ਤੁਸੀਂ ਨਾ ਬਸ ਉਹਦੇ ਵਰਗੀ ਹੋ ਜਾਓ ਹੁਣ। ਇਹੋ ਕਲੇਸ਼ ਦਾ ਕੰਮ ਤੁਹਾਡਾ ਉਦੋਂ ਹੁੰਦਾ ਸੀਗਾ ਜਦੋਂ ਇੱਥੇ ਕੁਵਾਰੀ ਸੀ, ਉਦੋਂ ਵੀ ਤੁਸੀਂ ਸਾਈਡ ਉਹਦੀ ਲੈ ਲੈਣੀ ਹੈ ਤੇ ਹੁਣ ਫੇਰ ਤੁਸੀਂ ਉਹ ਹੋ ਗਏ ਸਟਾਰਟ।
ਚੱਲ ਮਾਸਾ ਇੱਕ ਦੂਜੇ ਦੀ ਜਰ ਲਿਆ ਕਰੋ ਗੱਲ, ਕੁਛ ਨਹੀਂ ਹੋ ਜਾਂਦਾ।
ਮੰਮੀ ਜਾ
4 ਦਿਨ ਤੁਸੀਂ ਇਕੱਠੀਆਂ ਹੋਈਆਂ ਜੇ, ਫਿਰ ਪਤਾ ਨਹੀਂ ਤੁਸੀਂ 2 ਸਾਲਾਂ ਨੂੰ ਇਕੱਠੀਆਂ ਹੋਣਾ ਆ, 4 ਸਾਲਾਂ ਨੂੰ ਇਕੱਠੀਆਂ ਹੋਣਾ ਆ। ਸਬਰ ਕਰ ਲਿਆ ਕਰੋ ਮਾਸਾ।
ਮੰਮੀ ਜਿੰਨਾ ਤੁਸੀਂ ਮੈਨੂੰ ਸਮਝਾਉਂਦੇ ਆ ਨਾ ਉਹਨੂੰ ਸਮਝਾਇਆ ਕਰੋ। ਮੈਨੂੰ ਨਹੀਂ ਲੱਗਦਾ ਉਹਦੇ ਸਹੁਰੇ ਕਿੰਨਾ ਉਹਨਾਂ ਕੱਟਦੇ ਹੋਣਗੇ। ਜੇ ਇੱਥੇ ਚਾਰ ਦਿਨ ਮੈਨੂੰ ਨਹੀਂ ਜੀਣ ਦਿੰਦੀ ਤੇ ਆਪਣੇ ਘਰਦਿਆਂ ਨੂੰ ਜੀਣ ਦਿੰਦੀ ਹੋਊਗੀ ਇਹ।
ਉਹ ਕੱਲੀ ਰਹਿੰਦੀ ਨਾ, ਤਾਂ ਕਰਕੇ ਉਹਦਾ ਸਰੀ ਜਾਂਦਾ।
ਸਰੀ ਜਾਂਦਾ ਤੇ ਫਿਰ ਇੱਥੇ ਸਾਨੂੰ ਸਾਡਾ ਕਹਿੰਦਾ ਜੀਣਾ ਹਰਾਮ ਕੀਤਾ ਇਹਨੇ।
ਹਾਂ, ਚੱਲ ਮੈਂ ਇਹ ਕਹਿੰਦੀ ਵੀ ਚੱਲ 4 ਦਿਨ ਆਈ ਆ ਤੇ ਹੌਸਲਾ ਕਰ ਲਓ ਇੱਕ ਦੂਜੇ ਨੂੰ, ਨਾ ਕਰ।
ਆਹੋ ਚਾਰ ਦਿਨ ਆਈ ਹੈ ਤੇ ਹੁਣ ਦੱਸ ਮੈਨੂੰ ਛਿੱਤਰ ਮਾਰ ਲਿਆ ਕਰੋ ਸਾਰੇ ਟੱਬਰ ਰਲ ਕੇ। ਚਾਰ ਦਿਨ ਆਈ ਹੈ ਤੇ ਉਹਨੂੰ ਫੜਾਇਆ ਕਰੋ ਛਿੱਤਰ ਆਪਣਾ ਲਾ ਕੇ, ਤੈਨੂੰ ਕਹੋਗੀ ਇਹਦੇ ਸਿਰ 'ਚ ਮਾਰ।
ਛਿੱਤਰ ਕਾਹਨੂੰ ਮਾਰਨੇ ਆ ਉਹਨੇ?
ਆਹੋ ਛਿੱਤਰ ਹੀ ਮਾਰਨ ਡਈ, ਹੋਰ ਕਰਨ ਕੀ ਡਈ ਆ ਉਹ?
ਛਿੱਤਰ ਕਿਹੜੀ ਗੱਲੋਂ ਮਾਰਨੇ ਆ? ਚੱਲ ਸੀਂਦੇ ਉਹਦੇ ਸੂਟ ਜਿਹੜੇ ਲਿਆਈ ਆ।
ਅਸੀਂ ਦੇ ਸੂਟ ਤੇ ਹੁਣ ਮੈਂ ਪਿੰਡ ਨਾ ਜਾਵਾਂ, ਫਿਰ ਉਹ ਹੋ ਗਏ ਨਾ ਉਹਦੇ ਵੱਲ ਤੇ ਤੁਸੀਂ ਵੀ।
ਚੱਲ 2 ਦਿਨ ਠਹਿਰ ਕੇ ਚੱਲ ਜੀ, ਜ਼ਰੂਰ ਲੜਾਈ ਪਾਉਣੀ ਹੈ?
ਮੰਮੀ ਹੁਣ ਮੈਂ ਤਿਆਰ ਹੋਈ ਆ, ਮੁੰਡਾ ਵੀ ਤਿਆਰ ਕੀਤਾ, ਹੁਣ ਮੈਂ ਕਵਲ ਨੇ ਵੀ ਮੈਨੂੰ ਕਿਹਾ ਕਿ ਚੱਲ ਜਾ।
ਕਿਹਾ ਤੇ ਤੈਨੂੰ ਮੈਂ ਵੀ ਹੀ ਵੀ ਚੱਲ ਜਾ।
ਤੇ ਫਿਰ ਏਦਾਂ ਥੋੜਾ ਕਰਨਾ ਚਾਹੀਦਾ, ਤੁਸੀਂ ਥੋੜੀ ਬਹੁਤੀ ਗੱਲ ਤੇ ਮੇਰੇ ਵੱਲ ਦੀ ਕਰਿਆ ਕਰੋ ਨਾ। ਮਿੰਟ ਚ ਉਹਦੀ ਬਿਆਨ ਬਦਲ ਕੇ ਤੁਸੀਂ ਉੱਧਰ ਹੋ ਗਏ ਹੁਣ।
ਮਿੰਟ ਚੋਂ ਦੀ ਮੈਂ ਬਿਆਨ ਨਹੀਂ ਬਦਲਦੀ, ਮੈਂ ਇਹ ਕਹਿੰਦੀ ਕਿ ਚੱਲ ਉਹ ਪ੍ਰਾਹੁਣੀ ਆਈ ਆ 4 ਦਿਨ।
ਪ੍ਰਾਹੁਣੀ ਪ੍ਰਾਹੁਣੇ ਵਾਂਗੂ ਰਵੇ ਫਿਰ, ਪ੍ਰਾਹੁਣੀ ਆਈ ਹੈ ਤੇ ਪ੍ਰਾਹੁਣੇ ਵਾਂਗੂ ਰਹਿੰਦੀ ਆ ਉਹ। ਮੈਂ ਜਿੰਨਾ ਨਹੀਂ ਬੋਲਦੀ ਮੇਰੇ ਸਿਰ ਹੀ ਚੜ ਗਈ ਹੈ, ਮੇਰੇ ਸਿਰ ਹੀ ਚੜ ਗਈ ਹੈ। ਇਹੋ ਤੁਸੀਂ ਪਹਿਲੇ ਦਿਨ ਤੋਂ ਉਹਨੂੰ ਡਾਂਟਿਆ ਹੁੰਦਾ ਤੇ ਏਦਾਂ ਨਾ ਕਰਦੀ ਉਹ ਅੱਜ।
ਚੱਲ।
ਲਾਡਾਂ ਵਿੱਚ ਤੁਸੀਂ ਸਿਰ ਤੇ ਚੜਾਈ ਆ ਕਿੱਦਾਂ।
ਚੱਲ ਚੁੱਪ ਕਰ। ਸ਼ੁਰੂ ਤੋਂ ਜਿਸ ਤਰ੍ਹਾਂ ਗਿੱਜੀ ਆ ਨਾ, ਉਹਨੇ ਉਸ ਤਰ੍ਹਾਂ ਹੀ ਰਹਿਣਾ ਆ, ਉਹਨੇ ਨਹੀਂ ਬਦਲਣਾ ਆਪਣਾ ਆਪ। ਉਹ ਛਿੰਦਪੋ ਵਿੱਚ ਜਿਵੇਂ ਇੱਥੇ ਗਿੱਜੀ, ਉਹਦੇ ਭਰਾਵਾਂ ਨੇ ਛਿੰਦੀ ਜੀ ਰੱਖੀ, ਉਹ ਉਸ ਤਰ੍ਹਾਂ ਹੀ ਗਿੱਜੀ ਆ, ਉਹਨੇ ਨਹੀਂ ਹਟਣਾ।
ਉਹਨੇ ਨਹੀਂ ਹਟਣਾ ਤੇ ਫਿਰ ਮੈਨੂੰ ਘਰੋਂ ਵੀ ਨਹੀਂ ਨਿਕਲਣ ਦਿੰਦੇ ਘਰੋਂ। ਫਿਰ ਮੈਂ ਜਿੰਨੇ ਦਿਨ ਆਉਂਦੀ ਆ ਨਾ, ਮੈਨੂੰ ਉੱਥੇ ਕਿਤੇ ਛੱਡ ਆਇਆ ਕਰੋ
ਹਾਂ, ਤੇ ਹੁਣ ਉਹ ਆਪ ਰੋਟੀਆਂ ਪਕਾ ਕੇ ਖਾਵੇ, ਚਾਰ ਦਿਨ ਆਈ ਆ ਤੇ ਤੂੰ ਆਪੇ ਕਹਿਣ ਤੁਰ ਪੋ।
ਤੇ ਫਿਰ ਮੈਨੂੰ ਫਾਹ ਦੇ ਦੋ।
ਹਾਂ, ਤੈਨੂੰ ਕਾਹਦੇ ਲਈ ਦੇਣਾ ਆ?
ਰੱਸਾ ਲਿਆਓ ਤੇ ਮੈਨੂੰ ਪਾ ਦਿਓ ਮੇਰੇ ਗਲ ਵਿੱਚ ਤੇ ਤੁਸੀਂ ਸੌਖੇ
ਹਾਂ, ਤੈਨੂੰ ਕਾਹਦੇ ਲਈ ਦੇਣਾ ਆ? ਚੱਲ ਕੁੜੀ ਆਈ ਚਾਰ ਦਿਨ, ਹੌਸਲਾ ਕਰ ਲਾ, ਕੁਛ ਨਹੀਂ ਹੋ ਚੱਲਿਆ।
ਨਹੀਂ, ਮੈਂ ਚੰਗੀ ਲੱਗਦੀ ਤੇ ਉਹ ਪਾ ਕੇ ਤੇ ਮੈਨੂੰ ਦੇ ਦਿਓ। ਤੇ ਇਹਦਾ ਵੀ ਖਹਿੜਾ ਛੁੱਟ ਜੇ ਮੇਰੇ ਤੋਂ ਤੇ ਤੁਹਾਡਾ ਵੀ ਸਾਰਿਆਂ ਦਾ ਛੁੱਟ ਜੇ।
ਉਹ ਤੈਨੂੰ ਪਿਆਰ ਕਰਦੀ ਆ, ਤੂੰ ਸਮਝਦੀ
ਤੇ ਇਹ ਪਿਆਰ ਆ, ਇਹ ਕਿੱਦਾਂ ਦਾ ਪਿਆਰ ਆ?
ਪਿਆਰ ਨਾਲ ਤੈਨੂੰ ਕਹਿਣ ਡਈ ਵੀ ਨਾ ਜਾ।
ਹਾਂ, ਤੇ ਇਹ ਨਾਲ ਤੁਹਾਡਾ ਵੀ ਪਿਆਰ ਤੇ ਉਹਦਾ ਵੀ ਪਿਆਰ ਆ।
ਚੱਲ ਬਹੁਤਾ ਨਾ ਬੋਲਿਆ ਕਰ।
ਆ ਬੋਲਿਆ ਨਾ ਕਰ ਬਸ, ਠੀਕ ਹੈ, ਤੁਸੀਂ ਵੀ।
ਤੂੰ ਵੀ
ਉਹਦੀ ਨਾ ਗੱਲ ਕਰਿਓ ਕਿਤੇ, ਮੱਛਰਦੀ ਆ ਮੈਂ। ਇਹਨੇ ਤਾਂ ਕਿਤੇ ਜੀਣਾ ਹੀ ਹਰਾਮ ਕਰਤਾ ਵਾ ਕਿ ਕਦੋਂ ਮੇਰੇ ਨੇ ਗਲੋਂ ਲੱਥਣਾ ਵਾ ਇਹਨੇ।
ਹਾਂ, ਕੀ ਬੁੜਬੁੜ ਕਰੀ ਜੰਨੀ ਆ?
ਪਾਣੀ ਪੀਣ ਦੇਂਗੀ? ਫੇਰ ਆ ਗਈ ਆ ਪਿੱਛੇ ਮੇਰੇ।
ਹਾਂ ਦੱਸ, ਕੀ ਕਰ ਲਿਆ ਮੰਮੀ ਨੇ?
ਤੈਨੂੰ ਤਾਂ ਡਰ ਹੀ ਨਹੀਂ ਹੈਗਾ ਕਿਸੇ ਦਾ ਤੇ ਸਾਰੇ ਆਹੋ, ਸਾਰੇ ਰੱਸੇ ਤੇਰੇ ਖੋਲੇ ਆ।
ਨਹੀਂ ਹੈਗਾ ਮੈਨੂੰ ਡਰ। ਖੋਲੇ ਮੇਰੇ ਰੱਸੇ?
ਉਹ ਤੇ ਕਹਿਣ ਡਈ ਵੀ ਸਾਰੇ ਰੱਸੇ ਖੋਲੇ ਆ।
ਇਹ ਧਮਕੀ ਤੇ ਏਦਾਂ ਦੇ ਕੇ ਗਈ ਜਿੱਦਾਂ ਮੰਮੀ ਨੇ ਪਤਾ ਨਹੀਂ ਕੀ ਕਰ ਲੈਣਾ।
ਕਰਦੀ ਮੈਂ ਵੀ ਤੇਰੇ ਸਹੁਰਿਆਂ ਨਾਲ ਗੱਲ ਕਰਦੀ ਆ ਵੀ ਇਹਨੂੰ ਇੱਥੇ ਰੱਸਾ ਪਾ ਕੇ ਰੱਖਿਆ ਕਰੋ।
ਸਹੁਰਿਆਂ ਨਾਲ ਗੱਲ ਆਹੋ। ਜਿਹਦੇ ਨਾਲ ਕਰਨੀ ਕਰ ਲੈ, ਮੈਨੂੰ ਨਹੀਂ ਕਿਸੇ ਦਾ ਵੀ ਡਰ।
ਜੀਣਾ ਹਰਾਮ ਕਰ ਛੱਡਿਆ ਤੂੰ ਜਦੋਂ ਦੀ ਆਈ ਆ।
ਤੇਰਾ ਕੀ ਮੈਂ ਜੀਣਾ ਹਰਾਮ ਕੀਤਾ ਵਾ? ਜਾ ਜਾ ਕੇ ਕੱਪੜੇ ਕੁਪੜੇ ਲਾਹ।
ਕਿਉਂ ਲਾਵਾਂ? ਮੈਂ ਜਾਣਾ ਤੇ ਮੈਂ ਜਾਣਾ ਆ।
ਐਵੇਂ ਜਾਣਾ ਵਾ? ਤੂੰ ਜਾ ਕੇ ਵਿਖਾਈਂ।
ਜਾ ਕੇ ਕਿਉਂ ਨਹੀਂ ਵਿਖਾਉਂਗੀ? ਹੁਣ ਵਿਖਾਉਂਗੀ ਫਿਰ। ਜੇ ਤੂੰ ਇਹ ਚੀਜ਼ ਤੇ ਆਈ ਤੇ ਹੁਣ ਮੈਂ ਜਾਊਂਗੀ ਫਿਰ।
ਚੱਲ ਠੀਕ, ਅੱਗੇ ਤੇ ਮੰਮੀ ਤੇਰੀ ਬੜੀ ਸਾਈਡ ਲੈਂਦੀ ਹੁੰਦੀ, ਹੁਣ ਵੇਖ ਲੈ ਨਾ, ਮੰਮੀ ਮੇਰੀ ਸਾਈਡ ਲੈਣ ਲੱਗ ਪਈ।
ਫਿਰ ਇਹ ਚੀਜ਼ ਤੇ ਆ ਗਈ ਆ ਨਾ ਤੂੰ, ਫਿਰ ਮੈਂ ਜਾ ਕੇ ਰਹੂੰਗੀ ਫਿਰ ਜੇ ਤੇਰੀ ਆਹ ਗੱਲ ਆ। ਆਹੋ, ਸੂਟ ਸੀ ਦੇ ਤੇਰੇ ਤੇ ਆਪਣੇ ਬੜਾ ਤੂੰ ਐਟੀਟਿਊਡ ਤੇ ਤੇਰੇ ਚ ਬੜਾ ਵਾ ਕਿ ਮੈਂ ਫਲਾਣੀ ਬੁਟੀਕਾਂ ਤੋਂ ਢੀਂਗੜ ਬੁਟੀਕਾਂ ਤੇ ਹੁਣ ਮੇਰੇ ਤੇ ਆ ਗਈ ਆ ਤੂੰ।
ਐਟੀਟਿਊਡ ਤੇ ਏਦਾਂ ਹੀ ਰਹਿਣਾ ਈ, ਠੀਕ ਹੈ।
ਐਟੀਟਿਊਡ ਏਦਾਂ ਹੀ ਰਹਿਣਾ ਵਾ।
ਤੂੰ ਜੇ ਇੱਕ ਸੂਟ ਸੀ ਦੇਂਗੀ ਫਿਰ ਕਿਹੜੀ ਗੱਲ?
ਆਪਣੇ ਆਪ ਨੂੰ ਕੰਟਰੋਲ 'ਚ ਰੱਖਿਆ ਕਰ।
ਮੈਂ ਨਹੀਂ ਰੱਖਣਾ।
ਆਹੋ, ਜ਼ਬਾਨ ਹੀ ਕਾਰੀ ਕਰ ਛੱਡੀ ਹੈ ਤੂੰ। ਮੈਂ ਹੱਦ ਹੋ ਗਈ ਤੇਰੇ ਨਾਲ, ਮੈਂ ਨਹੀਂ ਬੋਲਦੀ, ਮੈਂ ਨਹੀਂ ਬੋਲਦੀ। ਕਿੰਨੀ ਕੁ ਤੇ ਕਿੰਨਾ ਕੁ ਤੇਰਾ ਸਹੀ ਜਾਵਾਂ?
ਬੋਲਣਾ ਤੇ ਨਹੀਂ, ਹੋਰ ਕੀ ਕਰਨੀ? ਚੱਲ ਠੀਕ ਹੈ ਭੈਣਾ, ਜਾ ਜਾ ਕੇ ਸੂਟ ਸਾਟ ਲਾਹ।
2 ਸਾਲ ਬਾਅਦ ਆਈ ਹੈ ਤੇ ਕਿਤੇ ਆਰਾਮ ਨਾਲ ਰਹਿ ਜਾ। ਤੇਰਾ ਇੱਥੇ ਵੀ ਉਹੋ ਹੀ ਹਾਲ ਸੀਗਾ ਤੇਰਾ, ਹੁਣ ਉੱਥੋਂ ਆਈ ਆ, ਮੈਨੂੰ ਇਹ ਕਿ ਸ਼ਾਇਦ ਬਦਲ ਗਈ ਹੋਣੀ ਆ।
ਇੰਨੇ ਭਾਸ਼ਣ ਕਿਉਂ ਦੇਣਾ ਸਿੱਖ ਗਈ?
ਐਡੇ ਵਧੀਆ ਸ਼ਹਿਰ 'ਚ ਸਾਮ 'ਚ ਰਹਿ ਕੇ ਤੂੰ ਨਹੀਂ ਸੁਧਰ ਸਕਦੀ ਤੇ ਤੂੰ ਕਿੱਥੇ ਸੁਧਰਨਾ ਵਾ?
ਮੈਂ
ਉਹੀ ਆਦਤ ਤੇਰੀ ਸ਼ਹਿਰ 'ਚ ਵੀ ਰਹਿ ਗਈ, ਕੱਪੜੇ ਜਿਹੜੇ ਤੈਨੂੰ ਸ਼ਹਿਰੀਆਂ ਵਾਲੇ ਪਾਉਣ ਵਾਲੇ ਆ ਗਏ ਤੇ ਆਦਤ ਤੇਰੀ ਪੇਂਡੂਆਂ ਵਾਲੀ ਗਈ ਨਹੀਂ ਆ। ਉਹ ਤੇ ਜ਼ਬਾਨ ਤੇਰੀ ਪੇਂਡੂਆਂ ਤੋਂ ਵੀ ਵੱਧ ਕੇ ਆ।
ਉਹ ਤੂੰ ਬਣਾਈ ਆ?
ਹਾਂ, ਮੈਂ ਬਣਾਈ ਆ।
ਓ ਹੈਲੋ, ਕਮਰੇ 'ਚ ਕਿੱਧਰ ਚੱਲੀ ਆ?
ਫੇਰ ਆ ਗਈ ਆ।
ਓ ਇੱਧਰ ਬਹਿਣਾ ਵਾ ਮੈਂ। ਚੱਲ ਚੱਲ ਚੱਲ, ਜਾ ਕੇ ਕੱਪੜੇ ਲਾਹ, ਇੱਥੇ ਬਹਿਣਾ ਵਾ ਮੈਂ। ਚੱਲ।
ਰਮਨ, ਹੁਣ ਤੇ ਮੈਂ ਸੱਚੀ, ਮੈਨੂੰ ਨਹੀਂ ਪਤਾ, ਮੈਂ ਤੇਰੇ ਚਪੇੜਾਂ ਹੀ ਛੱਡਣੀਆਂ ਹੁਣ। ਤੂੰ ਆ ਸਹੀ, ਫਿਰ ਪਤਾ ਪੰਗਾ ਲੈਨੇ ਆ। ਆਹੋ, ਭੂਏ ਚੜ੍ਹ ਗਈ ਜਿਹੜੀ ਤੂੰ।